ਸਤਿਗੁਰੂ ਦੇ ਜੀਵਨ ਨੂੰ ਜਦੋਂ ਪੜ੍ਹਦੇ ਆ ਨਾ, ਬੜੇ ਅਹਿਮ ਨੁਕਤੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਜੀਵਨ ਦੇ ਵਿੱਚ 14 ਜੰਗਾਂ ਕੀਤੀਆਂ। ਕੀਤੀਆਂ ਕਿਉਂ ਸੀਗੀਆਂ? ਕਾਰਨ ਕੀ ਸੀਗਾ? ਆਪ ਸ਼ੁਰੂ ਕੀਤੀਆਂ ਸੀ? ਨਹੀਂ, ਆਪ ਤੇ ਨਹੀਂ ਸ਼ੁਰੂ ਕੀਤੀਆਂ ਉਹਨਾਂ ਨੇ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ, ਭਾਵੇਂ ਗੁਰੂ ਹਰਗੋਬਿੰਦ ਸਾਹਿਬ ਦੀ ਗੱਲ ਕਰ ਲਈਏ, ਭਾਵੇਂ ਗੁਰੂ ਦਸਮ ਪਾਤਸ਼ਾਹ ਦੀ ਗੱਲ ਕਰ ਲਈਏ, ਇੱਕ ਵੀ ਜੰਗ ਦੀ ਸ਼ੁਰੂਆਤ ਉਹਨਾਂ ਨੇ ਆਪ ਨਹੀਂ ਕੀਤੀ। ਦੁਸ਼ਮਣ ਕਰਦਾ ਸੀ ਹਮਲਾ, ਸਤਿਗੁਰੂ ਪਾਤਸ਼ਾਹ ਕੇਵਲ ਉਹਦਾ ਜਵਾਬ ਦਿਆ ਕਰਦੇ ਸੀ, ਕੇਵਲ ਜਵਾਬ ਦਿਆ ਕਰਦੇ ਸੀ। ਤੇ ਜਿਹੜੀਆਂ ਗੁਰੂ ਪਾਤਸ਼ਾਹ ਨੇ 14 ਜੰਗਾਂ ਲੜੀਆਂ ਨਾ, ਉਹਦੇ ਵਿੱਚੋਂ ਜ਼ਿਆਦਾਤਰ ਜਿਹੜੀਆਂ ਜੰਗਾਂ ਸੀ ਉਹ ਮੁਸਲਮਾਨਾਂ ਦੇ ਨਾਲ ਨਹੀਂ, ਮੁਗਲਾਂ ਦੇ ਨਾਲ ਨਹੀਂ, ਪਹਾੜੀ ਰਾਜਿਆਂ ਦੇ ਨਾਲ ਰਹੀਆਂ ਨੇ। ਪਹਾੜੀ ਰਾਜਿਆਂ ਨਾਲ। ਪਤਾ ਕਿਉਂ? ਕਾਰਨ ਸੀਗਾ ਉਹਦਾ। ਉਹਦਾ ਕਾਰਨ ਇਹ ਸੀਗਾ ਕਿ ਜਦੋਂ ਸਤਿਗੁਰੂ ਪਾਤਸ਼ਾਹ ਬਾਣੀ ਦੇ ਵਿੱਚੋਂ ਇਹਨਾਂ ਸ਼ਬਦਾਂ ਦੀ ਵਿਆਖਿਆ ਕਰਕੇ ਸੁਣਾਉਂਦੇ ਸੀ ਨਾ, ਭੈਰੋ ਭੂਤ ਸ਼ੀਤਲਾ ਧਾਵੈ, ਖਰ ਬਾਹਨ ਉਛਾਰ ਉਡਾਵੈ, ਹਉ ਤਉ ਏਕ ਰਮਈਆ ਲੈਹੋ, ਆਨ ਦੇਵ ਬਦਲਾਵਨ ਦੇਹੋ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਤ ਚੜ੍ਹੇ ਡੌਰੂ ਡਮਕਾਵੈ, ਮਹਾਮਾਈ ਕੀ ਪੂਜਾ ਕਰੈ, ਨਰ ਸੇ ਨਾਰ ਹੋਏ ਅਵਤਰੈ। ਜਦੋਂ ਸਤਿਗੁਰੂ ਇਹਨਾਂ ਸ਼ਬਦਾਂ ਦੀ ਵਿਆਖਿਆ ਕਰਦੇ ਸੀ, ਕਹਿੰਦੇ ਸੀ, ਭਲਿਓ ਬੁੱਤ ਨਾ ਪੂਜੋ, ਬੁੱਤ ਨਾ ਪੂਜੋ, ਮੂਰਤੀਆਂ ਨਾ ਪੂਜੋ, ਇਹਨਾਂ ਦੇ ਵਿੱਚ ਕੱਖ ਨਹੀਂ ਰੱਖਿਆ ਹੋਇਆ। ਇੱਕ ਸੱਚੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੋ। ਜਦੋਂ ਮੇਰੇ ਪਾਤਸ਼ਾਹ ਇਹ ਗੱਲ ਕਹਿੰਦੇ ਸੀ, ਥਾਪਿਆ ਨਾ ਜਾਏ, ਕੀਤਾ ਨਾ ਹੋਏ। ਹੁਣ ਹੋਕਾ ਦੇ ਕੇ ਮੇਰੇ ਪਾਤਸ਼ਾਹ ਕਹਿੰਦੇ, ਰੱਬ ਨੂੰ ਥਾਪਿਆ ਨਹੀਂ ਜਾ ਸਕਦਾ। ਤੇ ਜਿਹੜੇ ਲੋਕ ਮੂਰਤੀ ਸਥਾਪਿਤ ਕਰਕੇ ਬੈਠੇ ਸੀ, ਚੁਭਣੀ ਸੀ ਨਾ ਉਹਨਾਂ ਨੂੰ ਗੱਲ। ਉਹ ਕਹਿੰਦੇ ਰੱਬ ਨੂੰ ਬਣਾਇਆ ਨਹੀਂ ਜਾ ਸਕਦਾ, ਪਰ ਇੱਥੇ ਦੁਨੀਆ ਦੇ ਲੋਕ ਨੇ ਜਿਹੜੇ, ਉਹਨਾਂ ਦਾ ਜ਼ੋਰ ਹੀ ਇਸ ਚੀਜ਼ ਉੱਤੇ ਲੱਗਾ ਹੋਇਆ ਵੀ ਰੱਬ ਨੂੰ ਅਸੀਂ ਬਣਾਵਾਂਗੇ। ਤੁਹਾਡੇ ਸਾਹਮਣੇ ਮੈਂ ਇੱਕ ਸਵਾਲ ਰੱਖਦਾ, ਰੱਬ ਨੇ ਸਾਨੂੰ ਬਣਾਇਆ ਜਾਂ ਅਸੀਂ ਰੱਬ ਨੂੰ ਬਣਾਇਆ?
ਰੱਬ ਨੇ ਸਾਨੂੰ ਬਣਾਇਆ।
ਰੱਬ ਨੇ ਸਾਨੂੰ ਬਣਾਇਆ ਨਾ, ਅਸੀਂ ਤਾਂ ਨਹੀਂ ਨਾ ਰੱਬ ਨੂੰ ਬਣਾ ਸਕਦੇ। ਪਰ ਜਿਹੜਾ ਬੰਦਾ ਮੂਰਤੀ ਬਣਾ ਰਿਹਾ ਹੈ, ਉਹੀ ਕਹਿ ਰਿਹਾ ਨਾ, मैंने भगवान को बनाया, ਅਸੀਂ ਮੂਰਤੀ ਨੂੰ ਬਣਾਇਆ। ਫਿਰ ਇਹਦਾ ਮਤਲਬ ਵੀ ਜਿਹੜਾ ਰੱਬ ਨੂੰ ਬਣਾ ਰਿਹਾ, ਉਹ ਰੱਬ ਨਾਲੋਂ ਵੀ ਵੱਡਾ ਹੋਇਆ ਫਿਰ। ਉਹ ਰੱਬ ਨਾਲੋਂ ਵੀ ਵੱਡਾ ਹੋਇਆ। ਜਦੋਂ ਸਤਿਗੁਰੂ ਪਾਤਸ਼ਾਹ ਇਦਾਂ ਦੀਆਂ ਵਿਚਾਰਾਂ ਕੁੱਲ ਮਨੁੱਖਤਾ ਦੇ ਸਾਹਮਣੇ ਰੱਖਦੇ ਸਨ, ਜਿਨ੍ਹਾਂ ਨੂੰ ਬਰਦਾਸ਼ਤ ਨਹੀਂ ਨਾ ਹੋਈਆਂ, ਉਹ ਸੀਗੇ ਪਹਾੜੀ ਰਾਜੇ। ਉਹਨਾਂ ਨੂੰ ਬਰਦਾਸ਼ਤ ਨਹੀਂ ਹੋਈਆਂ। ਇਹਨਾਂ ਗੱਲਾਂ ਦੇ ਕਰਕੇ ਹੀ ਉਹ ਗੁਰੂ ਪਾਤਸ਼ਾਹ ਨਾਲ ਖਾਰ ਖਾਂਦੇ ਸੀ। ਗੁਰੂ ਪਾਤਸ਼ਾਹ ਉੱਤੇ ਉਹਨਾਂ ਨੇ ਇੰਨੀਆਂ ਜੰਗਾਂ ਜਿਹੜੀਆਂ ਉਹ ਥੋਪੀਆਂ ਤੇ ਗੁਰੂ ਪਾਤਸ਼ਾਹ ਨੇ ਜਵਾਬ ਦਿੱਤਾ। ਤੇ ਇੱਕ ਬੇਨਤੀ ਕਰਾਂ, ਅਸੀਂ ਪਹਾੜੀ ਰਾਜਿਆਂ ਦੀ ਗੱਲ ਤੇ ਇੱਕ ਪਾਸੇ ਦੀ ਹੈ, ਉਹ ਇੱਕ ਗੱਲ ਵੱਖਰੀ ਹੈ। ਪਹਿਲਾਂ ਤੇ ਪਹਾੜੀ ਰਾਜਿਆਂ ਕੋਲੋਂ ਗੁਰੂ ਸਾਹਿਬ ਦੇ ਸਿਧਾਂਤ ਬਰਦਾਸ਼ਤ ਨਹੀਂ ਸੀ ਹੁੰਦੇ, ਅੱਜ ਸਿੱਖਾਂ ਕੋਲੋਂ ਵੀ ਨਹੀਂ ਹੁੰਦੇ, ਅੱਜ ਸਾਡੇ ਕੋਲੋਂ ਵੀ ਨਹੀਂ ਹੁੰਦੇ। ਅੱਜ ਸਾਨੂੰ ਕੋਈ ਕਹਵੇ ਨਾ, ਅੱਜ ਤੁਹਾਡੇ ਘਰ ਵਿੱਚ ਗੁਰੂ ਨਾਨਕ ਸਾਹਿਬ ਦੀ ਤੁਸੀਂ ਅਖੌਤੀ ਤਸਵੀਰ ਲਾਈ ਹੋਈ ਹੈ, ਇਹ ਲਾਹ ਦਿਓ। ਸਤਿਗੁਰੂ ਤੇ ਬਾਰ-ਬਾਰ ਕਹਿ ਰਹੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵੀ ਤਸਵੀਰ ਗੁਰੂ ਨਹੀਂ ਹੋ ਸਕਦੀ। ਤੇ ਅੱਜ ਦਾ ਸਿੱਖ ਵੀ ਬੜਾ ਡਾਂਗ ਲੈ ਕੇ ਮਾਰਨ ਨੂੰ ਪੈਂਦਾ, ਉਹ ਤੂੰ ਕਹਿ ਕਿੱਦਾਂ ਦਿੱਤਾ ਏਦਾਂ?
ਅੱਜ ਇਹ ਚੀਜ਼ਾਂ ਆ ਗਈਆਂ। ਤੇ ਇੱਕ ਬੇਨਤੀ ਕਰਾਂ, ਜੇ ਸਾਨੂੰ ਵੀ ਗੁਰੂ ਜੀ ਦੀ ਗੱਲ ਹਜਮ ਨਹੀਂ ਨਾ ਹੁੰਦੀ, ਸਾਨੂੰ ਵੀ ਹਜਮ ਨਹੀਂ ਹੁੰਦੀ, ਤੇ ਅਸੀਂ ਪਹਾੜੀ ਰਾਜਿਆਂ ਨਾਲੋਂ ਘੱਟ ਕੋਈ ਨਹੀਂ ਹੈਗੇ, ਅਸੀਂ ਵੀ ਪਹਾੜੀ ਰਾਜੇ ਬਣ ਚੁੱਕੇ ਹਾਂ। ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਖੰਡੇ ਦੀ ਪੌਲ ਲੈਣ ਤੋਂ ਰੋਕਦੇ ਆ ਨਾ, ਮੈਂ ਬੜੀਆਂ ਮਾਵਾਂ ਐਸੀਆਂ ਵੇਖੀਆਂ ਜਿਨ੍ਹਾਂ ਦੇ ਬੱਚੇ ਖੰਡੇ ਦੀ ਪੌਲ ਲੈਣ ਨੂੰ ਤਰਸਦੇ ਪਏ ਨੇ ਤੇ ਮਾਂ ਉਹਨੂੰ ਖੰਡੇ ਦੀ ਪੌਲ ਲੈਣ ਨਹੀਂ ਦਿੰਦੀ। ਜਿਹੜੀ ਮਾਂ ਲੈਣ ਨਹੀਂ ਨਾ ਦਿੰਦੀ ਖੰਡੇ ਦੀ ਪੌਲ, ਐਸੀ ਮਾਂ ਔਰੰਗਜ਼ੇਬ ਜੇ, ਉਹ ਔਰੰਗਜ਼ੇਬ ਬਣ ਚੁੱਕੀ ਹੈ। ਔਰੰਗਜ਼ੇਬ ਜਿਹੜਾ ਸੀਗਾ ਉਹ ਵੀ ਜ਼ੁਲਮ ਕਰਦਾ ਸੀ, ਅਸੀਂ ਵੀ ਆਪਣੇ ਬੱਚਿਆਂ ਤੇ ਜ਼ੁਲਮ ਕਰ ਰਹੇ ਹਾਂ। ਨਾ ਨਾ ਨਾ, ਤੈਨੂੰ ਖੰਡੇ ਦੀ ਪੌਲ ਨਹੀਂ ਲੈਣ ਦੇਣੀ, ਨਾ ਤੈਨੂੰ ਗੁਰੂ ਵਾਲਾ ਨਹੀਂ ਬਣਨ ਦੇਣਾ, ਨਾ ਤੈਨੂੰ ਬਾਣੀ ਨਾਲ ਨਹੀਂ ਜੁੜਨ ਦੇਣਾ। ਇੱਥੋਂ ਤੱਕ ਮੈਂ ਵੇਖਿਆ ਵੀ ਬੱਚਾ ਰੋਜ਼ਾਨਾ ਆਪਣੇ ਘਰ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਪਿਆ। ਮਾਂ ਪਿਓ ਨੂੰ ਇਸੇ ਗੱਲ ਦੀ ਖਿੱਚ ਚੜ੍ਹ ਗਈ ਵੀ ਜਪਜੀ ਸਾਹਿਬ ਦਾ ਪਾਠ ਰੋਜ਼ਾਨਾ ਕਿਉਂ ਕਰਦਾ ਹੈ, ਇਹ ਕਿਉਂ ਕਰਦਾ ਹੈ? ਕਾਰਨ ਪਤਾ ਕੀ ਹੈ? ਮਾਂ ਵੀ ਬਿਊਟੀ ਪਾਰਲਰ ਜਾਂਦੀ ਹੈ, ਪਿਓ ਵੀ ਰਾਤੀ ਸ਼ਰਾਬ ਦੀ ਬੋਤਲ ਖੋਲਦਾ ਹੈ। ਉਹ ਸੋਚਦੇ ਨੇ ਵੀ ਜੇ ਸਾਡੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗ ਗਿਆ ਵੀ ਗੁਰਬਾਣੀ ਤੇ ਸਤਿਗੁਰੂ ਨੇ ਆਖਿਆ ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਸਾਡੇ ਬੱਚੇ ਨੂੰ ਇਹ ਪਤਾ ਲੱਗ ਗਿਆ ਤੇ ਕੱਲ੍ਹ ਨੂੰ ਇਹ ਸਾਨੂੰ ਵੀ ਰੋਕੇਗਾ ਵੀ ਡੈਡੀ ਸ਼ਰਾਬ ਪੀਣੀ ਚੰਗੀ ਗੱਲ ਨਹੀਂ, ਮੰਮੀ ਬਿਊਟੀ ਪਾਰਲਰ ਜਾਣਾ ਚੰਗੀ ਗੱਲ ਨਹੀਂ, ਤੇ ਇਹ ਸਾਨੂੰ ਨਾ ਰੋਕੇ, ਇਸ ਕਰਕੇ ਇਹਨੂੰ ਵੀ ਬਾਣੀ ਨਾਲ ਜੁੜਨ ਨਹੀਂ ਅਸੀਂ ਕੋਈ ਦੇਣਾ, ਅਸੀਂ ਜੁੜਨ ਨਹੀਂ ਦੇਣਾ। ਇਹ ਚੀਜ਼ਾਂ ਨੇ ਜਿਹੜੀਆਂ ਉਹ ਸਾਡੇ ਵਿੱਚ ਆ ਗਈਆਂ। ਜਦੋਂ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਕੋਈ ਵੀ ਚੰਗੇ ਕੰਮ ਤੋਂ ਰੋਕਾਂਗੇ ਤੇ ਇਹ ਗੱਲ ਸਦਾ ਵਾਸਤੇ ਚੇਤੇ ਰੱਖਿਓ, ਅਸੀਂ ਉਦੋਂ ਬਾਬਰ ਹੈਗੇ ਆ, ਅਸੀਂ ਉਦੋਂ ਜਹਾਂਗੀਰ ਹੈਗੇ ਆ, ਅਸੀਂ ਉਦੋਂ ਔਰੰਗਜ਼ੇਬ ਹੈਗੇ ਆ, ਅਸੀਂ ਉਦੋਂ ਵਜ਼ੀਰ ਖਾਨ ਹੈਗੇ ਆ, ਅਸੀਂ ਇਹ ਸਾਰਾ ਕੁਝ ਬਣ ਜਾਂਦੇ ਆ ਉਦੋਂ। ਕਿਉਂਕਿ ਤੁਸੀਂ ਕੀ ਸੋਚਦੇ ਹੋ ਵੀ ਔਰੰਗਜ਼ੇਬ ਚਲਿਆ ਗਿਆ ਸੰਸਾਰ ਦੇ ਵਿੱਚੋਂ, ਅੱਜ ਨਹੀਂ ਹੈਗਾ? ਹੈਗਾ, ਅੱਜ ਵੀ ਹੈਗਾ, ਸਾਡੇ ਅੰਦਰ ਬੈਠਾ ਹੈ। ਔਰੰਗਜ਼ੇਬ ਕੋਈ ਬੰਦਾ ਨਹੀਂ ਸੀ, ਔਰੰਗਜ਼ੇਬ ਬਿਰਤੀਆਂ ਨੇ। ਜੇ ਅਸੀਂ ਕਹੀਏ ਨਾ ਵੀ ਇੱਕ ਬੰਦਾ ਸੀਗਾ ਉਹ ਮਰ ਗਿਆ, ਹਾਂ ਹੈਗਾ ਸੀ ਉਹ ਬੰਦਾ, ਉਹ ਮਰ ਵੀ ਗਿਆ, ਪਰ ਕੀ ਔਰੰਗਜ਼ੇਬ ਸੱਚ ਦੇ ਵਿੱਚ ਅੱਜ ਨਹੀਂ ਹੈਗਾ? ਅੱਜ ਵੀ ਹੈਗਾ ਏ। ਬਾਬਰ ਅੱਜ ਵੀ ਹੈਗਾ ਏ। ਪਾਪ ਦੀ ਜੰਜ ਲੈ ਕੇ ਕੀ ਅਸੀਂ ਨਹੀਂ ਜਾਂਦੇ ਅੱਜ? ਪੁੱਤ ਦਾ ਵਿਆਹ ਹੁੰਦਾ ਏ, ਅਗਲੇ ਉਹਨਾਂ ਕੋਲੋਂ ਦਹੇਜ ਮੰਗਿਆ ਹੁੰਦਾ ਕੁੜੀ ਵਾਲਿਆਂ ਕੋਲ, ਇੰਨਾ ਦਹੇਜ ਦਿਓਗੇ ਤਾਂ ਤੁਹਾਡੀ ਕੁੜੀ ਨੂੰ ਖੜਾਂਗੇ। ਤੇ ਕੀ ਹੈ, ਅਸੀਂ ਬਾਬਰ ਵਾਲੀ ਬਿਰਤੀ 'ਚ ਨਹੀਂ ਹੈਗੇ ਫਿਰ? ਮੇਰੇ ਸਤਿਗੁਰੂ ਨੇ ਕਿਹਾ ਸੀ ਨਾ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਤੇ ਜਿਹੜੇ ਜੋਰੀ ਅੱਗੇ ਜਾ ਕੇ ਦਹੇਜ ਮੰਗਦੇ ਨੇ, ਕੀ ਉਹ ਬਾਬਰ ਨਹੀਂ ਹੈਗੇ ਫਿਰ? ਬਾਬਰ ਹੀ ਨੇ, ਹੋਰ ਕੌਣ ਨੇ ਉਹ? ਉਹ ਬਾਬਰ ਹੀ ਨੇ। ਅਸੀਂ ਸਤਿਗੁਰੂ ਪਾਤਸ਼ਾਹ ਦੇ ਇੰਨੇ ਗੁਰਪੁਰਬ ਮਨਾ ਲਏ, ਇੰਨੇ ਗੁਰਪੁਰਬ ਮਨਾ ਲਏ, ਪਰ ਗੁਰੂ ਪਾਤਸ਼ਾਹ ਦੇ ਸਿਧਾਂਤਾਂ ਨੂੰ ਸਮਝਿਆ ਨਹੀਂ, ਜੀਵਨ 'ਚ ਵਸਾਇਆ ਕੋਈ ਨਹੀਂ ਹੈਗਾ, ਜੀਵਨ 'ਚ ਵਸਾਇਆ ਕੋਈ ਨਹੀਂ। ਸਾਡੇ ਵੱਲ ਹੀ ਹੱਥ ਕਰਕੇ ਆਖਿਆ ਸੀ ਨਾ ਮੇਰੇ ਪਾਤਸ਼ਾਹ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਮੇਰੇ ਸਤਿਗੁਰੂ ਨੇ ਮਾਣ ਕੀਤਾ ਸੀ, ਮੈਂ ਚਾਰ ਵਾਰੇ ਨੇ, ਹਜੇ ਹਜ਼ਾਰਾਂ ਹੈਗੇ ਨੇ, ਹਜੇ ਹਜ਼ਾਰਾਂ ਹੈਗੇ। ਤੇ ਜੇ ਸਤਿਗੁਰੂ ਅੱਜ ਆ ਕੇ ਵੇਖਣ, ਅੱਜ ਕਹਿਣ ਭਲਿਆ ਤੇਰੇ ਘਰ ਚੋਂ ਨਾ ਮੈਂ ਆਪਣਾ ਪੁੱਤ ਅਜੀਤ ਸਿੰਘ ਵੇਖਣਾ ਚਾਹੁੰਦਾ, ਵਿਖਾਏਂਗਾ? ਮੈਂ ਤੇਰੇ ਘਰੋਂ ਅੱਜ ਆਪਣੇ ਪੁੱਤ ਜੁਝਾਰ ਸਿੰਘ ਨੂੰ ਵੇਖਣਾ ਚਾਹੁੰਦਾ, ਵਿਖਾਏਂਗਾ? ਤੇ ਅੱਜ ਦਾ ਕੀ ਕਹੂਗਾ, ਅੱਜ ਦਾ ਪਿਓ ਕੀ ਕਹੂਗਾ, ਅੱਜ ਦੀ ਮਾਂ ਕੀ ਕਹੂਗੀ? ਪਾਤਸ਼ਾਹ ਉਹਨਾਂ ਨਾਈ ਦੀ ਦੁਕਾਨ ਤੇ ਗਿਆ, ਵਾਲ ਕਟਾ ਕੇ ਆਉਂਦਾ ਹੀ ਹੋਣਾ ਥੋੜੀ ਦੇਰ ਚ।
ਆਹੀ ਕਹਾਂਗੇ ਨਾ, ਉਹ ਜੀ ਉਹ ਨਾ ਪੱਬ ਜਾਂਦਾ ਏ, ਆ ਜਾਣਾ ਉਹਨੇ, ਥੋੜੀ ਦੇਰ ਚ ਆ ਜਾਣਾ ਉਹਨੇ, ਬਸ ਸ਼ਰਾਬ ਪੀਣ ਗਿਆ ਹੋਇਆ, ਬਸ ਦੋ ਪੈਗ ਲਾ ਕੇ ਆਇਆ ਹੀ, ਲਓ ਹੁਣੇ ਆਇਆ, ਹੁਣੇ ਮਿਲਾ ਦਿੰਦੇ ਤੁਹਾਨੂੰ। ਤੇ ਜਦੋਂ ਤੁਹਾਡਾ ਐਸਾ ਪੁੱਤ ਜਿਹੜਾ ਨਸ਼ੇ ਟੱਲੀ ਹੋਇਆ, ਨਾਲੀ 'ਚ ਟਿੱਗਿਆ ਹੋਇਆ, ਜਦੋਂ ਸਤਿਗੁਰੂ ਸਾਹਮਣੇ ਆਵੇ, ਮੰਨ ਲਓ ਸਤਿਗੁਰੂ ਦੇ ਸਾਹਮਣੇ ਆ ਕੇ ਖਲੋ ਗਿਆ, ਸਤਿਗੁਰੂ ਕਹਿਣਗੇ, ਆਹ ਮੇਰਾ ਅਜੀਤ ਸਿੰਘ, ਆਹ ਮੇਰਾ ਜੁਝਾਰ ਸਿੰਘ। ਪਤਾ ਕਿਉਂ? ਬੱਚਿਆਂ ਦੀ ਗਲਤੀ ਦੂਜੇ ਨੰਬਰ ਤੇ ਜੇ, ਪਹਿਲਾਂ ਸਾਡੀ ਜੇ, ਵੱਡਿਆਂ ਦੀ, ਮਾਤਾ ਪਿਤਾ ਦੀ। ਅਸੀਂ ਆਪਣੇ ਬੱਚਿਆਂ ਨੂੰ ਸੱਚ ਦਾ ਸਿਧਾਂਤ, ਗੁਰੂ ਦਾ ਸਿਧਾਂਤ ਦ੍ਰਿੜ ਕਰਾ ਹੀ ਨਹੀਂ ਸਕੇ। ਡੀਂਗਾਂ ਬਹੁਤ ਮਾਰ ਲਈਆਂ ਸੀ, ਦੇਗ ਤੇਗ ਫਤਿਹ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋਈ, ਬੜਾ ਕੁਝ ਕਹੀ ਜਾਂਦੇ ਹੁੰਦੇ ਆ ਪ੍ਰਭਾਤ ਫੇਰੀ ਦੇ ਢੋਲਕੀਆਂ ਵਜਾ ਵਜਾ ਕੇ, ਪਰ ਦੇਗ ਤੇਗ ਫਤਿਹ ਕਰਨੀ ਕਿੱਦਾਂ ਹੈ? ਪੰਥ ਕੀ ਜੀਤ ਹੋਊਗੀ ਕਿੱਦਾਂ? ਪੰਥ ਕੀ ਜੀਤ ਸ਼ਰਾਬ ਪੀਣ ਨਾਲ ਹੁੰਦੀ ਹੈ? ਇਹਦੀ ਸੋਚਣ ਵਾਲੀ ਵਿਚਾਰ ਸੀ ਨਾ। ਅਸੀਂ ਇਹ ਤਾਂ ਬਹੁਤ ਕਰ ਲਿਆ। ਸੋਚ ਜਿਹੜੀ ਨਾ ਸਾਡੀ ਸੋਚ, ਅਸੀਂ ਗੁਰਦੁਆਰੇ ਦੇ ਨਿਸ਼ਾਨ ਸਾਹਿਬ ਜਿਹੜੇ ਉਹ 150-150 ਫੁੱਟ ਉੱਚੇ ਕਰਤੇ, 150-150 ਫੁੱਟ ਉੱਚੇ, ਤੇ ਸੋਚ ਜਿਹੜੀ ਆ ਉਹ ਜ਼ਮੀਨ ਪੁੱਟ ਕੇ ਥੱਲੇ ਨੱਪੀ ਹੋਈ ਹੈ। ਤੇ ਗੁਰੂ ਪਾਤਸ਼ਾਹ ਸੋਚ ਨਹੀਂ ਉੱਚੀ ਹੋਣ ਦੇਣੀ ਅਸੀਂ ਕੋਈ। ਤੁਹਾਡਾ ਸਿਧਾਂਤ ਸਾਡੇ ਜੀਵਨ 'ਚ ਨਹੀਂ ਆਉਣਾ ਚਾਹੀਦਾ। ਇੱਕ ਥਾਂ ਦੇ ਉੱਤੇ ਨਾ ਕੁਲਬੀਰ ਸਿੰਘ ਕੌੜਾ ਜੀ ਦਾ ਆਪ ਜੀ ਨੇ ਨਾਮ ਸੁਣਿਆ ਹੋਵੇਗਾ, ਉਹਨਾਂ ਨੇ ਇੱਕ ਬੁੱਕ ਲਿਖੀ ਹੈ ਤੇ ਸਿੱਖ ਵੀ ਨਿਗਲਿਆ ਗਿਆ। ਇੱਕ ਥਾਂ ਦੇ ਉੱਤੇ ਉਹ ਲੈਕਚਰ ਕਰਦੇ ਪਏ ਸੀ, ਹੁਣ ਤੇ ਵੈਸੇ ਉਹ ਦੁਨੀਆ ਦੇ ਵਿੱਚ ਨਹੀਂ ਹੈਗੇ, ਕਾਫੀ ਪੁਰਾਣੀ ਗੱਲ ਹੈ। ਇੱਕ ਥਾਂ ਦੇ ਉੱਤੇ ਲੈਕਚਰ ਕਰਦੇ ਪਏ ਤੇ ਲੈਕਚਰ ਕਰਦਿਆਂ ਹੋਇਆਂ ਉਹਨਾਂ ਨੇ ਇੱਕ ਗੱਲ ਕਹੀ ਸੀ। ਸਾਹਮਣੇ ਸੰਗਤ ਬੈਠੀ ਹੋਈ ਹੈ ਤੇ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਜੇ ਤੁਸੀਂ ਅੱਜ ਸਰਕਾਰ ਨੂੰ ਕਹੋ ਨਾ ਕਿ ਤੁਹਾਨੂੰ ਤੋਪ ਦਾ ਲਾਇਸੈਂਸ ਚਾਹੀਦਾ ਹੈ, ਟੈਂਕ ਦਾ ਲਾਇਸੈਂਸ ਚਾਹੀਦਾ ਹੈ, ਤੇ ਸਰਕਾਰ ਤੁਹਾਨੂੰ ਛੋਟੀ ਬੰਦੂਕ ਰੱਖਣ ਦਾ ਵੀ ਲਾਇਸੈਂਸ ਨਹੀਂ ਦੇਵੇਗੀ। ਪਰ ਜੇ ਤੁਸੀਂ ਸਰਕਾਰ ਨੂੰ ਇਹ ਗੱਲ ਆਖੋ ਕਿ ਸਾਨੂੰ 100 ਢੋਲਕੀਆਂ ਤੇ 100 ਚਿਮਟੇ ਪਾਸ ਕਰੇ, ਤੇ ਸਰਕਾਰ ਤੁਹਾਡੇ ਵਾਸਤੇ 1000 ਢੋਲਕੀ ਤੇ 1000 ਚਿਮਟਾ ਪਾਸ ਕਰੇਗੀ। ਉਹਨਾਂ ਨੇ ਕਿਹਾ, ਕਹਿੰਦੇ ਪੁੱਛੋ ਕਿਉਂ? ਜਿਹੜੇ ਸਾਹਮਣੇ ਬੈਠੇ ਸੀ ਨਾ, ਉਹਨਾਂ ਨੂੰ ਕੁਲਬੀਰ ਸਿੰਘ ਜੀ ਕਹਿੰਦੇ, ਪੁੱਛੋ ਕਿਉਂ? ਅਗਲਿਆਂ ਨੇ ਪੁੱਛਿਆ ਜੀ ਕਿਉਂ? ਕਹਿੰਦੇ ਇਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ, ਕਿਉਂਕਿ ਸਰਕਾਰ ਜਿਹੜੀ ਹੈ, ਸਾਡੇ ਆਗੂ ਨੇ ਜਿਹੜੇ, ਉਹ ਸਾਨੂੰ ਕੇਵਲ ਢੋਲਕੀਆਂ ਤੱਕ ਤੇ ਚਿਮਟਿਆਂ ਤੱਕ ਹੀ ਰੱਖਣਾ ਚਾਹੁੰਦੇ ਨੇ ਵੀ ਢੋਲਕੀਆਂ ਕੁੱਟੀ ਜਾਓ, ਚਿਮਟੇ ਕੁੱਟੀ ਜਾਓ, ਗਲੀਆਂ ਦੇ ਚੱਕਰ ਲਾਈ ਜਾਓ, ਤੀਰਥਾਂ ਦੇ ਚੱਕਰ ਲਾਈ ਜਾਓ। ਤੇ ਇੱਕ ਦਿਨ ਤੁਸੀਂ ਆਪਣੇ ਬੱਚਿਆਂ ਨੂੰ ਜਦੋਂ ਇਹ ਗੱਲ ਕਹੋਗੇ ਨਾ, ਆ ਪੁੱਤ ਹੁਣ ਤੂੰ ਵੀ ਢੋਲਕੀ ਵਜਾ ਲੈ, ਆ ਪੁੱਤ ਹੁਣ ਤੂੰ ਵੀ ਚਿਮਟਾ ਵਜਾ ਲੈ, ਤੁਹਾਡੇ ਬੱਚੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਹੋਣਗੇ, ਉਹ ਇਹ ਕੰਮ ਨਹੀਂ ਕਰਨਗੇ, ਉਹ ਦੂਜੀਆਂ ਕੌਮਾਂ ਦੇ ਵੱਲ ਆਪਣਾ ਮੂੰਹ ਕਰ ਜਾਣਗੇ। ਪਤਾ ਕਿਉਂ? ਕਿਉਂਕਿ ਅਸੀਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਅਸਲੀ ਸਿਧਾਂਤ ਦਿੱਤਾ ਨਹੀਂ ਹੋਏਗਾ, ਕੇਵਲ ਢੋਲਕੀਆਂ ਤੇ ਚਿਮਟਿਆਂ ਵਾਲਾ ਸਿਧਾਂਤ ਉਹਨਾਂ ਨੂੰ ਦੇਣਾ ਚਾਹਾਂਗੇ ਤੇ ਉਹ ਇਹਨੂੰ ਅਪਣਾਉਣਗੇ ਨਹੀਂ।
ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਅਸਲ ਵਿਚਾਰ ਸੀ ਨਾ, ਉਸ ਤੋਂ ਬਹੁਤ ਦੂਰ ਹੋ ਗਏ। ਆ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਆਉਂਦਾ, ਉਦਾਹਰਨ ਦੇਣੀ ਚਾਹਾਂਗਾ। ਜਾ ਰਹੇ ਹੁੰਦੇ ਅਸੀਂ ਸਵੇਰ ਵੇਲੇ ਪ੍ਰਭਾਤ ਫੇਰੀ ਦੇ ਉੱਤੇ, ਗਲ 'ਚ ਢੋਲਕੀ ਪਾਈ ਹੈ, ਚਿਮਟਾ ਹੱਥ ਦੇ ਵਿੱਚ, ਪੜ੍ਹਿਆ ਜਾ ਰਿਹਾ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ, ਪੜ੍ਹਿਆ ਜਾ ਰਿਹਾ। ਉਹੀ ਪ੍ਰਭਾਤ ਫੇਰੀ ਇੱਕ ਜੋਤਸ਼ੀ ਦੀ ਦੁਕਾਨ ਦੇ ਅੱਗੋਂ ਵੀ ਲੰਘਦੀ ਹੈ। ਉਹ ਜੋਤਸ਼ੀ ਵੀ ਬਾਹਰ ਨਿਕਲ ਆਉਂਦਾ, ਕਹਿੰਦਾ ਚਲੋ ਮੈਂ ਵੀ ਜਾ ਕੇ ਮੱਥਾ ਟੇਕ ਆਵਾਂ। ਉਹ ਵੀ ਦੋਵੇਂ ਹੱਥ ਜੋੜ ਕੇ ਸਿਰ ਨਵਾ ਦਿੰਦਾ ਪ੍ਰਭਾਤ ਫੇਰੀ ਦੇ ਅੱਗੇ। ਜਿੰਨੀ ਕੁ ਦੇਰ ਨੂੰ ਪ੍ਰਭਾਤ ਫੇਰੀ ਵਾਲੇ ਲੋਕ ਥੋੜ੍ਹੇ ਜਿਹੇ ਅੱਗੇ ਜਾਂਦੇ ਨੇ ਨਾ, ਇੱਕ ਸੱਜਣ ਨੂੰ ਉਹ ਜੋਤਸ਼ੀ ਪੁੱਛਦਾ, ਕਹਿੰਦਾ ਇਹ ਜੋ ਪੜ੍ਹਦੇ ਪਏ ਨੇ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਇਹਦਾ ਮਤਲਬ ਕੀ ਹੈ? ਮਤਲਬ ਤੇ ਦੱਸ। ਉਹ ਉਹਨੂੰ ਸਮਝਾ ਦਿੰਦਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਇਸ ਸੰਸਾਰ ਦੇ ਵਿੱਚ ਆਏ, ਉਹਨਾਂ ਨੇ ਗਿਆਨ ਇਸ ਸੰਸਾਰ ਦੇ ਵਿੱਚ ਵੰਡਿਆ ਤੇ ਲੋਕਾਂ ਦੇ ਜੀਵਨ ਚੋਂ ਵਹਿਮਾਂ ਭਰਮਾਂ ਦਾ ਹਨੇਰਾ ਸੀ ਨਾ ਜਿਹੜਾ, ਉਹ ਦੂਰ ਹੋ ਗਿਆ। ਜੋਤਸ਼ੀ ਨੇ ਮਾਰਿਆ ਮੱਥੇ ਤੇ ਹੱਥ। ਜੋਤਸ਼ੀ ਕਹਿੰਦਾ, ਇਹ ਇਹਦੇ ਅਰਥ, ਇਹ ਇਹਦੇ ਅਰਥ? ਉਹ ਕਹਿੰਦਾ, ਹਾਂ, ਇਹ ਇਹਦੇ ਅਰਥ। ਕਹਿੰਦਾ, ਫਿਰ ਤੂੰ ਇਹ ਮੇਰੀ ਵੀ ਗੱਲ ਸੁਣ ਲੈ, ਹੁਣ ਜਿਹੜਾ ਢੋਲਕੀ ਕੁੱਟਦਾ ਪਿਆ ਸੀ ਨਾ, ਕੱਲ੍ਹ ਮੇਰੇ ਕੋਲ ਆਇਆ ਸੀ, ਮੈਨੂੰ ਪਤਾ ਕੀ ਕਹਿੰਦਾ ਸੀ? ਮੇਰੀ ਧੀ ਮੰਗਲੀਕ ਹੈ, ਕਹਿੰਦਾ ਉਹਦਾ ਕੁਝ ਕਰ, ਕੋਈ ਉਪਾਅ ਦੱਸ ਮੈਨੂੰ। ਆਹ ਜਿਹੜਾ ਚਿਮਟਾ ਵਜਾਉਂਦਾ ਪਿਆ ਨਾ, ਇਹ ਵੀ ਪਰਸੋਂ ਮੇਰੇ ਕੋਲ ਆਇਆ ਸੀਗਾ, ਕਹਿੰਦਾ ਮੈਂ ਆਪਣੇ ਮੁੰਡੇ ਨੂੰ ਬਾਹਰ ਭੇਜਣਾ, ਕੋਈ ਟੇਵਾ ਟੂਵਾ ਹੀ ਲਾ ਦੇ ਇਹਦਾ, ਕੋਈ ਕੰਮ ਤੇ ਕਰ। ਢੋਲਕੀਆਂ ਕੁੱਟਣ ਵਾਲੇ ਵੀ, ਚਿਮਟੇ ਵਜਾਉਣ ਵਾਲੇ ਵੀ ਉਹਨਾਂ ਥਾਵਾਂ ਉੱਤੇ ਜਾਂਦੇ ਤੇ ਉਹੀ ਆਪਣੇ ਬੱਚਿਆਂ ਨੂੰ ਕਹਿੰਦੇ, ਆ ਪੁੱਤ ਢੋਲਕੀ ਵਜਾਈਏ। ਉਹ ਨਹੀਂ ਵਜਾਊਗਾ ਤੁਹਾਡਾ ਬੱਚਾ, ਉਹ ਨਹੀਂ ਵਜਾਊਗਾ ਚਿਮਟਾ। ਅਸੀਂ ਆਪਣੇ ਬੱਚਿਆਂ ਨੂੰ ਜਿਹੜੀ ਅਸਲ ਸਿੱਖਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਦੇਣੀ ਸੀ ਨਾ, ਉਹ ਦੇ ਨਹੀਂ ਸਕੇ। ਅਸੀਂ ਕੇਵਲ ਇੰਨਾ ਕਹਿਤਾ ਵੀ ਢੋਲਕੀਆਂ ਵਜਾ ਲਓ, ਚਿਮਟੇ ਵਜਾ ਲਓ, ਇਹੀ ਧਰਮ ਹੁੰਦਾ। ਢੋਲਕੀਆਂ ਤੇ ਚਿਮਟੇ ਕੁੱਟਣੇ ਧਰਮ ਨਹੀਂ ਹੈ। ਧਰਮ ਕੀ ਹੈ? ਉਹ ਸਤਿਗੁਰੂ ਦੀ ਬਾਣੀ ਨੂੰ ਪੁੱਛੋ। ਸਤਿਗੁਰੂ ਕਹਿੰਦੇ, ਏਕੋ ਏਕੋ ਧਰਮ ਦ੍ਰਿੜੈ ਸੱਚ ਕੋਈ। ਧਰਮ ਕੀ ਹੈ? ਸੱਚ ਨੂੰ ਦ੍ਰਿੜ ਕਰਨਾ, ਸੱਚ ਨੂੰ ਜੀਵਨ ਦੇ ਵਿੱਚ ਵਸਾਉਣਾ। ਸਰਬ ਧਰਮ ਮੈਂ ਸ਼੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਪਰਮਾਤਮਾ ਵਾਲੇ ਨਿਰਮਲ ਕੰਮਾਂ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣਾ, ਇਹ ਸੀਗਾ ਅਸਲ ਦੇ ਵਿੱਚ ਧਰਮ ਕਮਾਉਣਾ। ਜੋ ਧਰਮ ਕਮਾਉਣਾ ਸਾਨੂੰ ਆਇਆ ਹੀ ਨਹੀਂ ਅਜੇ ਤੱਕ।